Congrass ਪਾਰਟੀ ਦੇ ਦੋ ਵੱਡੇ ਲੀਡਰ ਹੋਏ ਥੱਪੜੋ ਥੱਪੜੀ। ਫਿਰ ਇੱਕ ਵਾਰ ਫਿਰ Congrass ਦੀ ਫੁੱਟ ਖੁੱਲ੍ਹ ਕੇ ਆਈ ਸਾਹਮਣੇ। ਗੁੱਟਬੰਦੀ, ਧੜੇਬੰਦੀ Congrass ਦੀ ਰੁਕਣ ਦੀ ਬਜਾਏ ਹੋਰ ਵੱਧਦੀ ਜਾ ਰਹੀ ਹੈ, ਜੋ ਵੱਡਾ ਹੰਗਾਮਾ ਹੋ ਗਿਆ ਹੈ। Congrass ਦੇ ਦੋ ਵੱਡੇ ਲੀਡਰ ਜਿਹੜੇ ਇੱਕ WhatsApp chat ਨੂੰ ਲੈ ਕੇ ਆਪਸ ਦੇ ਵਿੱਚ ਭਿੜੇ ਨੇ, ਮਾਮਲਾ ਥਾਣੇ ਤੱਕ ਪਹੁੰਚ ਗਿਆ ਔਰ ਥਾਣੇ ਦੇ ਵਿੱਚ ਵੀ ਉਹ ਇੱਕ ਦੂਜੇ ਦੇ ਉੱਪਰ ਥੱਪੜ ਜੜਦੇ ਹੋਏ ਨਜ਼ਰ ਆਏ, ਜਿਸ ਨੂੰ ਲੈ ਕੇ Congrass party ਦੇ ਵਿੱਚ ਬਹੁਤ ਵੱਡਾ ਬਵਾਲ ਮਚਿਆ ਹੋਇਆ ਹੈ। ਇਹ ਕਿਹੜੇ ਦੋ ਲੀਡਰ ਨੇ ਜਿਹੜੇ ਆਪਸ ਵਿੱਚ ਭਿੜੇ ਨੇ, ਆਪਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਥੱਪੜ ਮਾਰਨ ਤੱਕ ਇਹ ਨੌਬਤ ਆਈ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਖਬਰ ਵੱਲ ਵਧਣ ਤੋਂ ਪਹਿਲਾਂ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਇਸੇ ਤਰ੍ਹਾਂ ਦੀ ਨਵੀਆਂ ਖਬਰਾਂ ਜੋ ਸਮੇਂ ਸਿਰ ਪਹੁੰਚ ਸਕਣ। ਸੋ Congrass ਦੀ ਗੁੱਟਬੰਦੀ, Congrass ਦੀ ਧੜੇਬੰਦੀ ਖਤਮ ਹੋਣ ਦੀ ਬਜਾਏ ਹੋਰ ਵੱਧ ਗਈ। ਇੱਕ ਪਾਸੇ ਤਰਨ ਤਾਰਨ ਦੀ ਜਿਮਨੀ ਚੋਣ ਚੱਲ ਰਹੀ ਹੈ ਔਰ ਦੂਸਰੇ ਪਾਸੇ Congrass ਦੇ ਦੋ ਵੱਡੇ ਲੀਡਰ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਉਣਾ ਔਰ ਉਸ ਤੋਂ ਬਾਅਦ ਅੱਜ ਥੱਪੜੋ ਥੱਪੜੀ ਤੱਕ ਇਹ ਗੱਲ ਪਹੁੰਚ ਗਈ। ਮਾਮਲਾ ਪੁਲਿਸ ਸਟੇਸ਼ਨ ਪਹੁੰਚਿਆ ਔਰ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਜਦੋਂ ਦੋਨਾਂ ਲੀਡਰਾਂ ਨੂੰ ਤਲਬ ਕੀਤਾ ਗਿਆ ਤਾਂ ਉੱਥੇ ਵੀ ਉਹ ਨਹੀਂ ਰੁਕੇ। ਪੁਲਿਸ ਕਰਮਚਾਰੀਆਂ ਦੇ ਸਾਹਮਣੇ ਹੀ ਉਹਨਾਂ ਨੇ ਇੱਕ ਦੂਜੇ ਦੇ ਉੱਪਰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ, ਜੋ ਕਿ Congrass ਦੇ ਵਿੱਚ ਬਹੁਤ ਵੱਡਾ ਹੰਗਾਮਾ ਮਚਿਆ ਹੈ। ਹਾਈ ਕਮਾਂਡ ਹੁਣ ਇਹਨਾਂ ਦੋਨਾਂ ਲੀਡਰਾਂ ਦੇ ਉੱਪਰ ਕੀ ਐਕਸ਼ਨ ਲਵੇਗੀ, ਜੋ ਇਹਨਾਂ ਦਾ ਮਾਮਲਾ ਭਖਿਆ ਹੈ, ਜੋ ਕਿ ਦੋਨਾਂ ਲੀਡਰਾਂ ਨੂੰ ਜਦੋਂ ਪੁਲਿਸ ਨੇ ਤਲਬ ਕੀਤਾ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਕਮਰੇ ਵਿੱਚ ਬੈਠੇ ਸਨ, ਹੋਰ ਵੀ ਜਿਹੜੇ ਵਰਕਰ ਸੀ ਉਹ ਉਹਨਾਂ ਦੇ ਨਾਲ ਬੈਠੇ ਸਨ। ਪੂਰੀ ਘਟਨਾ ਇੱਕ ਵੀਡੀਓ ਵਿੱਚ ਵਾਇਰਲ ਹੋਈ ਹੈ, ਜਿਸ ਵਿੱਚ ਇਹ ਸਵਾਲ ਕਰਦੇ ਹੋਏ ਇੱਕ ਲੀਡਰ ਨੇ ਦੂਸਰੇ ਨੂੰ ਸਵਾਲ ਕੀਤਾ ਕਿ ਕੋਈ ਸਕਰੀਨਸ਼ਾਟ ਨੂੰ ਲੈ ਕੇ ਇਹ ਮਾਮਲਾ ਭਖਿਆ ਹੋਇਆ ਸੀ ਕਿ ਸਕਰੀਨਸ਼ਾਟ ਜਿਹੜਾ ਹੈ ਉਹ ਕਿਉਂ ਲਏ ਗਏ ਅਤੇ ਵੱਖ-ਵੱਖ ਗਰੁੱਪਾਂ ਵਿੱਚ ਉਹ ਪੋਸਟ ਕਿਉਂ ਕੀਤੇ ਗਏ। ਇਸ ਦੇ ਨਾਲ ਉਹ ਆਪਣੀ ਕੁਰਸੀ ਤੋਂ ਇੱਕ ਪ੍ਰਧਾਨ ਉੱਠਦਾ ਹੈ ਤੇ ਦੂਸਰੇ ਨੂੰ ਥੱਪੜ ਮਾਰਨੇ ਸ਼ੁਰੂ ਕਰ ਦਿੰਦਾ ਹੈ, ਜੋ ਕਿ ਲੋਕਾਂ ਦੇ ਵਿੱਚ ਇਹ ਵੀਡੀਓ ਦੇਖੀ ਗਈ, ਜਿਨ੍ਹਾਂ ਵਿੱਚ ਸਾਬਕਾ ਮੇਅਰ ਤੇ ਕੌਂਸਲਰ ਵੀ ਸ਼ਾਮਲ ਸਨ। ਉਹਨਾਂ ਨੇ ਦੋਨਾਂ ਨੂੰ ਛਡਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਅਧਿਕਾਰੀ ਵੀ ਮੌਜੂਦ ਸਨ, ਪਰ ਪੂਰੀ ਘਟਨਾ ਉਹਨਾਂ ਦੀ ਮੌਜੂਦਗੀ ਦੇ ਵਿੱਚ ਵਾਪਰੀ ਹੈ। ਇਲਾਕੇ ਦੇ ਐਸਐਚਓ ਨੇ ਕਿਹਾ ਕਿ ਉਸਨੇ ਦੋਵਾਂ ਦੇ ਮੋਬਾਈਲ ਫੋਨ ਚੈੱਕ ਕੀਤੇ ਹਨ ਤੇ ਨਿਯਮਾਂ ਅਨੁਸਾਰ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਸ਼ੁੱਕਰਵਾਰ ਨੂੰ ਇੱਕ ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਮਲਾ ਭਖਿਆ ਹੈ, ਜੋ ਕਿ ਇਹ ਮਾਮਲਾ ਹੁਣ ਐਸਐਸਪੀ ਕੋਲ ਵੀ ਸ਼ਿਕਾਇਤ ਪਹੁੰਚ ਚੁੱਕੀ ਹੈ ਔਰ ਪੁਲਿਸ ਸਟੇਸ਼ਨ ਵਿੱਚੋਂ ਯੋਜਨਾਬੱਧ ਢੰਗ ਦੇ ਨਾਲ ਜੋ ਇੱਕ ਲੀਡਰ ਨੇ ਇਲਜ਼ਾਮ ਲਾਏ ਨੇ ਕਿ ਉਸ ਦੇ ਉੱਪਰ ਹਮਲਾ ਕੀਤਾ ਗਿਆ, ਯੋਜਨਾ ਦੇ ਹਿੱਸੇ ਵਜੋਂ ਵੀਡੀਓ ਨੂੰ ਉਸ ਦੇ ਮੋਬਾਈਲ ਫੋਨ ਤੋਂ ਵੱਖ-ਵੱਖ ਕੋਣਾਂ ਤੋਂ ਰਿਕਾਰਡ ਕੀਤਾ ਗਿਆ ਸੀ ਅਤੇ ਫਿਰ ਪ੍ਰਸਾਰਿਤ ਕੀਤਾ ਗਿਆ ਸੀ। ਇਸ ਨਾਲ ਉਸ ਦੀ ਛਵੀ ਨੂੰ ਖਰਾਬ ਕੀਤਾ ਗਿਆ, ਉਸ ਨੂੰ ਬੇਇੱਜ਼ਤ ਕੀਤਾ ਗਿਆ। ਉਸਨੇ ਆਪਣੀ ਸ਼ਿਕਾਇਤ ਵਿੱਚ ਕਈ ਵਿਅਕਤੀਆਂ ਦੇ ਨਾਮ ਵੀ ਲਏ ਨੇ ਤੇ ਮੰਗ ਕੀਤੀ ਕਿ ਉਹਨਾਂ ਦੇ ਵਿਰੁੱਧ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਉਸਨੇ ਕੋਈ ਸਕਰੀਨਸ਼ਾਟ ਵਾਇਰਲ ਨਹੀਂ ਕੀਤਾ, ਉਸਨੇ ਸਿਰਫ ਲੋਕਾਂ ਨੂੰ ਅਜਿਹੀ ਇਤਰਾਜ਼ਯੋਗ ਸਮੱਗਰੀ ਪੋਸਟ ਕਰਨ ਤੋਂ ਚੇਤਾਵਨੀ ਦਿੱਤੀ ਸੀ। ਸੋ ਇਹ ਮਾਮਲਾ ਚੰਡੀਗੜ੍ਹ ਦੇ ਵਿੱਚ ਵਾਪਰਿਆ ਹੈ, ਜਿੱਥੇ ਕਿ ਚੰਡੀਗੜ੍ਹ ਦੀ ਇੱਕ ਮਹਿਲਾ ਕਾਂਗਰਸ ਦੀ ਸੂਬਾ ਸਕੱਤਰ ਮਮਤਾ ਡੋਗਰਾ ਤੇ ਦੂਸਰਾ ਬਲਾਕ ਮੁਖੀ ਜੋ ਡੱਡੂ ਮਾਜਰਾ ਦਾ ਹਰਜਿੰਦਰ ਸਿੰਘ ਪ੍ਰਿੰਸ ਦੇ ਵਿਚਕਾਰ ਇੱਕ WhatsApp group ਨੂੰ ਲੈ ਕੇ ਇਹ ਬਹਿਸ ਵਧੀ ਔਰ ਇਹ ਥੱਪੜਾਂ ਤੱਕ ਗੱਲ ਪਹੁੰਚ ਗਈ। ਇਹ ਮਾਮਲਾ ਪੁਲਿਸ ਸਟੇਸ਼ਨ ਜਦੋਂ ਪਹੁੰਚਿਆ ਤਾਂ ਉੱਥੇ ਗੁੱਸੇ ਵਿੱਚ ਆਈ ਮਮਤਾ ਡੋਗਰਾ, ਜੋ ਸੂਬਾ ਸਕੱਤਰ ਨੇ, ਉਹਨਾਂ ਨੇ ਬਲਾਕ ਮੁਖੀ ਪ੍ਰਧਾਨ ਦੇ ਉੱਪਰ ਥੱਪੜਾਂ ਦੀ ਬਰਸਾਤ ਕੀਤੀ ਔਰ ਥੱਪੜ ਮਾਰਦੇ ਰਹੀ, ਜਿਸ ਤੋਂ ਬਾਅਦ ਬਹੁਤ ਸਾਰੇ ਉੱਥੇ ਵਰਕਰ ਸੀ ਕਾਂਗਰਸ ਦੇ, ਉਹਨਾਂ ਨੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ। ਸੋ ਮਾਮਲਾ ਹੁਣ ਚੰਡੀਗੜ੍ਹ ਐਸਐਸਪੀ ਕੋਲ ਪਹੁੰਚਿਆ। ਚੰਡੀਗੜ੍ਹ ਮਹਿਲਾ ਕਾਂਗਰਸੀ ਸੂਬਾ ਸਕੱਤਰ ਮਮਤਾ ਡੋਗਰਾ ਤੇ ਡੱਡੂ ਮਾਜਰਾ ਬਲਾਕ ਮੁਖੀ ਹਰਜਿੰਦਰ ਸਿੰਘ ਪ੍ਰਿੰਸ ਦੇ ਵਿਚਕਾਰ ਇੱਕ WhatsApp group ਦੇ ਵਿੱਚ ਫੋਟੋ ਨੂੰ ਲੈ ਕੇ ਇਹ ਲੜਾਈ ਹੋਈ ਏ। ਪੁਲਿਸ ਸਟੇਸ਼ਨ ਤੱਕ ਜੋ ਹੁਣ ਉੱਥੇ ਬੁਲਾਇਆ ਗਿਆ ਸੀ, ਉੱਥੇ ਵੀ ਨਹੀਂ ਰੁਕੇ, ਹੁਣ ਐਸਐਸਪੀ ਦੇ ਕੋਲ ਇਹ ਮਾਮਲਾ ਪਹੁੰਚ ਗਿਆ, ਜੋ ਕਿ ਪਾਰਟੀ ਹਾਈ ਕਮਾਂਡ ਦੇ ਵਿੱਚ ਵੀ ਇਸ ਜੋ ਵਾਇਰਲ ਵੀਡੀਓ ਨੂੰ ਦੇਖਿਆ ਜਾ ਰਿਹਾ ਹੈ। ਹਾਈ ਕਮਾਂਡ ਇਹਨਾਂ ਦੋਨਾਂ ਦੇ ਉੱਪਰ ਕੀ ਐਕਸ਼ਨ ਲਵੇਗੀ? ਹਾਈ ਕਮਾਂਡ ਦੇ ਵੱਲੋਂ ਜੋ ਸੂਬਾ ਸਕੱਤਰ ਨੇ ਮਮਤਾ ਡੋਗਰਾ, ਉਹਨਾਂ ਨੂੰ ਜਿਹੜਾ ਕਿ ਸਮਝਾਉਣ ਦੀ ਬਜਾਏ ਪਾਰਟੀ ਤੋਂ ਬਾਹਰ ਕੀਤਾ ਜਾ ਸਕਦਾ, ਕਿਉਂਕਿ ਉਹਨੇ ਧੱਕਾਸ਼ਾਹੀ ਕੀਤੀ ਹੈ, ਇੱਕ ਬਲਾਕ ਪ੍ਰਧਾਨ ਦੇ ਉੱਪਰ ਥੱਪੜ ਮਾਰੇ ਨੇ। ਜੋ ਸੂਬਾ ਸਕੱਤਰ ਦੀ ਜ਼ਿੰਮੇਵਾਰੀ ਸੀ ਕਿ ਆਪਸੀ ਬੈਠ ਕੇ ਮਿਲ ਕੇ ਇਹਨਾਂ ਨੂੰ ਇਕੱਠਾ ਕਰਨਾ, ਪਰ ਸੂਬਾ ਸਕੱਤਰ ਖੁਦ ਥੱਪੜ ਮਾਰਦੀ ਨਜ਼ਰ ਆ ਰਹੀ ਹੈ ਮਮਤਾ ਡੋਗਰਾ, ਜਿਸ ਦੇ ਉੱਪਰ ਹਾਈ ਕਮਾਂਡ ਐਕਸ਼ਨ ਲਵੇਗੀ, ਜੋ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਕਲੇਸ਼ ਵਧਿਆ ਹੈ।